ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਨੂੰ। ਸਵਾਗਤ ਆ ਤੁਹਾਡਾ jujhar dairy farm ਤੇ। ਅੱਜ ਅਸੀਂ ਗੱਲ ਕਰਾਂਗੇ ਡੇਅਰੀ ਫਾਰਮਾਂ ਦੇ ਫੇਲ ਹੋਣ ਦੇ ਕਾਰਨ। ਇਹ ਬਹੁਤ ਚਰਚਾ ਦਾ ਵਿਸ਼ਾ ਆ ਵੀ ਕੁਛ ਨਹੀਂ ਬਚਦਾ ਪਸ਼ੂਆਂ ਚੋਂ, ਵੀ ਡੇਅਰੀ ਫਾਰਮ ਬਹੁਤ ਫੇਲ ਹੋ ਜਾਂਦੇ ਆ। ਕਈ ਲੋਕੀ ਸ਼ੁਰੂ ਕਰਨ ਤੋਂ ਪਹਿਲਾਂ ਹੀ ਬੰਦ ਕਰ ਦਿੰਦੇ ਆ, ਸ਼ੁਰੂ ਹੋਣ ਤੋਂ ਪਹਿਲਾਂ ਹੀ ਫਾਰਮ ਬੰਦ ਹੋ ਜਾਂਦਾ। ਸੋ ਅੱਜ ਅਸੀਂ ਇਸ ਬਾਰੇ ਚਰਚਾ ਕਰਾਂਗੇ। ਤੇ ਇਹਦੇ ਵੈਸੇ ਮੁੱਖ ਕਾਰਨ ਮੱਝਾਂ ਗਾਵਾਂ ਦੇ ਵਿੱਚ ਥਣਾਂ ਦੀਆਂ ਬਿਮਾਰੀਆਂ, ਗੱਭਣ ਨਾ ਹੋਣਾ, ਦੁੱਧ ਘੱਟ ਦੇਣਾ, ਲੰਗੜਾਪਨ, ਫੀਡ ਦਾ ਜ਼ਿਆਦਾ ਖਰਚਾ, ਦੁੱਧ ਦਾ ਘੱਟ ਰੇਟ, ਸ਼ੈੱਡਾਂ ਤੇ ਆਵਾਗੌਣ ਖਰਚਾ ਕਰ ਲੈਣਾ ਪਹਿਲਾਂ ਹੀ, ਤੇ ਦੁੱਧ ਦੇਣ ਵਾਲੇ ਪਸ਼ੂਆਂ ਦੀ ਗਿਣਤੀ ਘੱਟ ਹੋਣੀ ਆ, ਲੰਡਰ ਫੰਡਰ ਦੀ ਗਿਣਤੀ ਜ਼ਿਆਦਾ ਵੱਧ ਜਾਣੀ ਸ਼ੁਰੂ ਕਰਨ ਵੇਲੇ, ਖਰਚਾ ਜ਼ਿਆਦਾ ਵੱਧ ਜਾਣਾ ਪਸ਼ੂਆਂ ਦਾ ਤੇ ਦੁੱਧ ਦੀ ਇਨਕਮ ਘੱਟ ਹੋਣੀ। ਤੇ ਪਹਿਲੇ ਨੰਬਰ ਤੇ ਤਾਂ ਹੈਗੀ ਮੈਸਟਾਈਟਸ। ਸੱਤਰ ਅੱਸੀ ਪਰਸੈਂਟ ਡੇਅਰੀ ਫਾਰਮਾਂ ਦੇ ਫੇਲ ਹੋਣ ਦਾ ਮੁੱਖ ਕਾਰਨ ਆ ਉਹ ਹੈਗੀ ਮੈਸਟਾਈਟਸ। ਤੇ ਇਹ ਸੌ ਪਰਸੈਂਟ ਮਸਲਾ ਫੀਡ ਦੇ ਜਿਹੜਾ ਤੁਹਾਡਾ ਖੁਰਾਕ ਵਾ, ਗਲਤ ਪ੍ਰਬੰਧਕ ਵਾ, ਉਹਦੇ ਨਾਲ ਜੁੜਿਆ ਹੋਇਆ ਵਾ ਇਹ। ਅੱਗੇ ਹੈਗਾ ਲੰਗੜਾਪਨ, ਇਹ ਵੀ ਮੁੱਖ ਕਾਰਨ ਵਾ। ਗਾਵਾਂ ਦਾ ਲੰਗੜਾਪਨ ਵੱਡੇ ਫਾਰਮਾਂ ਦੇ ਵਿੱਚ ਆਮ ਪ੍ਰੋਬਲਮ ਆਉਂਦੀ ਆ ਨਵੇਂ ਫਾਰਮਰਾਂ ਦੇ ਵਿੱਚ, ਤੇ ਇਹ ਵੀ ਇੱਕ ਮੇਨ ਕਾਰਨ ਆ ਜਿਹੜਾ ਲੰਗੜਾਪਨ ਵਾ। ਇਹ ਵੀ ਜਿਹੜਾ ਆ ਮੇਨ, ਇਹ ਵੀ ਖੁਰਾਕ ਨਾਲ ਜੁੜਿਆ ਵਾ। ਜ਼ਿਆਦਾ ਮਸਲੇ ਸਾਡੀ ਖੁਰਾਕ, ਗਲਤ ਖੁਰਾਕ ਕਰਕੇ ਜੁੜੇ ਹੋਏ ਆ, ਜਿਹਦੇ ਕਰਕੇ ਸਾਡੇ ਪਸ਼ੂ ਮੈਸਟਾਈਟਸ ਹੋ ਗਈ, ਲੰਗੜਾਪਨ ਹੋ ਗਿਆ, ਥਣ ਮਰ ਗਿਆ, ਇਦਾਂ ਦੀਆਂ ਬਿਮਾਰੀਆਂ ਹੁੰਦੀਆਂ ਵਾ। ਇਹ ਸਾਡੀ ਗਲਤ ਖੁਰਾਕ ਕਰਕੇ ਆ। ਤੇ ਬਾਕੀ ਹੈਗਾ ਵਾ ਮੱਕੀ ਦਾ ਅਚਾਰ। ਦੇਖੋ, ਜੇਬ ਜੇਬ ਖਰਚਾ, ਸੰਤੁਲਿਤ ਜਿਹੜੀ ਆ ਖੁਰਾਕ ਤੇ ਦੁੱਧ ਦਾ ਰੇਟ, ਇਹ ਤਿੰਨ ਹੀ ਬਰਾਬਰ ਚੱਲਣੇ ਚਾਹੀਦੇ ਆ। ਇੱਕ ਚੀਜ਼ ਘੱਟ ਵੱਧ ਗਈ, ਤੁਹਾਡਾ ਬਜਟ ਜਿਹੜਾ ਉਹ ਹਿੱਲ ਜਾਣਾ ਵਾ। ਮਕ- ਜਦੋਂ ਫਾਰਮ ਅਸੀਂ ਸ਼ੁਰੂ ਕਰਦੇ ਹਾਂ ਕੋਈ ਵੀ, ਤਾਂ ਤੁਹਾਡੇ ਕੋਲ ਆਪਣਾ ਘਰ ਦਾ ਬਣਾਇਆ ਹੋਇਆ ਸਾਈਲੇਜ ਜ਼ਰੂਰ ਚਾਹੀਦਾ ਸਾਲ ਇੱਕ ਦਾ। ਦੇਖੋ, ਅਸੀਂ ਫਾਰਮ ਸ਼ੁਰੂ ਕਰ ਲਿਆ, ਪੱਠਾ ਸਾਡੇ ਕੋਲ ਹੈ ਨਹੀਂ, ਕਦੀ ਤੂੜੀ ਮੁੱਕ ਗਈ, ਕਦੀ ਹਰਾ ਚਾਰਾ ਮੁੱਕ ਗਿਆ, ਕਦੀ ਤੂੜੀ ਲੈ ਲਓ, ਹਰਾ ਚਾਰਾ ਲੈ ਲਓ। ਦੇਖੋ ਜੀ, ਘਰ ਦਾ ਫਾਰਮ ਸ਼ੁਰੂ ਕਰਨ ਤੋਂ ਪਹਿਲਾਂ ਘਰ ਦਾ ਸਾਈਲੇਜ ਆਪਣੇ ਇੱਕ ਸਾਲ ਦਾ ਬਣਾ ਕੇ ਰੱਖੋ। ਜਿਹੜਾ ਅਸੀਂ ਘਰ ਦਾ ਸਾਈਲੇਜ ਬਣਾਉਂਦੇ ਆ, ਉਹ ਤਿੰਨ ਰੁਪਏ ਕਿਲੋ ਪੈਂਦਾ ਸਾਨੂੰ ਘਰ ਦਾ ਸਾਈਲੇਜ। ਜੇ ਅਸੀਂ ਮੁੱਲ ਦਾ ਲੈਂਦੇ ਆ ਨਾ, ਉਹ ਛੇ ਸੱਤ ਰੁਪਏ ਕਿਲੋ ਪੈਂਦਾ ਵਾ। ਫਿਰ ਉਹਦੀ ਸਾਨੂੰ ਕੁਆਲਿਟੀ ਵੀ ਨਹੀਂ ਪਤਾ ਹੁੰਦੀ। ਛੇ ਸੱਤ ਰੁਪਏ ਕਿਲੋ ਵਾਲਾ ਲੈ ਕੇ ਵੀ ਉਹ ਕੁਆਲਿਟੀ ਉਹਦੀ ਕਿੱਦਾਂ ਦੀ ਹੈ, ਕਿਹੜੇ ਤਰੀਕੇ ਨਾਲ ਪਾਇਆ ਵਾ। ਗੜੂੰ ਵਾਲੀ ਮੱਕੀ ਸੀਗੀ। ਮੱਕੀ ਦੀ ਬਰਸਾਤ ਨੂੰ ਮੇਨ ਸਮੱਸਿਆ ਗੜੂੰ ਦੀ ਹੁੰਦੀ ਆ। ਜੇ ਗੜੂੰ ਵਾਲੀ ਮੱਕੀ ਦਾ ਪਾਓਗੇ, ਮੈਸਟਾਈਟਸ ਹੋਣੀ ਆ, ਬਿਮਾਰੀਆਂ ਵਧਣੀਆਂ ਵਾ। ਚੰਗੀ ਸਾਫ ਸੁਥਰੀ ਮੱਕੀ ਦਾ ਤੁਸੀਂ ਆਪਣਾ ਸਾਈਲੇਜ ਤਿਆਰ ਕਰੋ, ਸਸਤਾ ਪੈਂਦਾ ਵਾ। ਜੇ ਕਿਸੇ ਕੋਲ ਤੀਹ ਚਾਲੀ ਪਸ਼ੂ ਆ ਨਾ ਮਿੱਤਰੋ, ਜੇ ਤਾਂ ਤੁਸੀਂ ਪਾਉਂਦੇ ਆ ਮੁੱਲ ਦਾ ਸਾਈਲੇਜ ਤੇ ਜੇ ਤੁਸੀਂ ਪਾਉਂਦੇ ਆ ਘਰ ਦਾ ਸਾਈਲੇਜ, ਲੱਖਾਂ ਰੁਪਇਆਂ ਦਾ ਸਾਲ ਦਾ ਫਰਕ ਪੈ ਜਾਂਦਾ ਘਰ ਦੇ ਸਾਈਲੇਜ ਦਾ ਤੇ ਮੁੱਲ ਦੇ ਸਾਈਲੇਜ ਦਾ। ਤੇ ਜੇ ਤੁਸੀਂ ਕਹਿੰਦੇ ਆ ਵੀ ਤੀਹ ਚਾਲੀ ਪਸ਼ੂਆਂ ਨੂੰ ਅਸੀਂ ਵੱਢ ਕੇ ਪੱਠੇ ਪਾ ਲੈਣੇ ਆ, ਫੇਰ ਵੀ ਔਖਾ ਭਾਈ। ਵੱਢ ਕੇ ਪੱਠੇ ਨਹੀਂ ਪੈਂਦੇ ਤੀਹ ਚਾਲੀ ਪਸ਼ੂਆਂ ਨੂੰ, ਜਾਂ ਪੰਜਾਹ, ਸੱਠ, ਨੱਬੇ ਕਿੰਨੇ ਪਸ਼ੂ ਵੀ ਵੱਧ ਤੋਂ ਵੱਧ। ਚਲੋ ਆਪਾਂ ਗੱਲ ਜਦੋਂ ਵੀਹ ਤੋਂ ਉੱਪਰ ਵੀ ਪਸ਼ੂ ਹੋ ਜਾਣ ਨਾ, ਵੱਢ ਕੇ ਪੱਠੇ ਪਾਣੇ ਬੜੇ ਔਖੇ ਆ। ਤੇ ਵੱਢ ਕੇ ਪੱਠੇ ਕਦੀ ਬਰਸੀਨ ਮੁੱਕ ਗਿਆ, ਕਦੀ ਬਾਜਰਾ ਮੁੱਕ ਗਿਆ, ਕਦੀ ਤੂੜੀ ਮੁੱਕ ਗਈ, ਪਸ਼ੂਆਂ ਦਾ ਦੁੱਧ ਵਧਣ ਲੱਗਣਾ, ਮੁੜ ਕੇ ਫੇਰ ਘਟ ਜਾਣਾ, ਤੁਹਾਡਾ ਜਿਹੜਾ ਰੈਗੂਲਰ ਕੰਮ ਚੱਲਣਾ ਨਹੀਂ। ਇਸ ਕਰਕੇ ਸਾਈਲੇਜ ਬਹੁਤ ਜ਼ਰੂਰੀ ਆ। ਸਾਈਲੇਜ ਪਰ ਚੰਗੀ ਕੁਆਲਿਟੀ ਦਾ ਹੋਵੇ, ਸਾਈਲੇਜ ਵਧੀਆ ਕੁਆਲਿਟੀ ਦਾ ਚਾਹੀਦਾ ਵਾ। ਤੇ ਅੱਗੇ ਹੈਗਾ ਦੁੱਧ ਦਾ ਰੇਟ, ਇਹ ਵੀ ਬਹੁਤ ਵੱਡੀ ਸਮੱਸਿਆ ਦੁੱਧ ਦਾ ਰੇਟ। ਦੇਖੋ, ਇਹ 'ਚ ਪਹਿਲਾ ਕਸੂਰ ਤਾਂ ਸਾਡਾ ਇਹ ਅਸੀਂ ਕਹਿ ਦਈਏ ਸਾਡੀਆਂ ਸਰਕਾਰਾਂ ਇਸ ਪਾਸੇ ਵੱਲ ਨੂੰ ਵੇਰਕਾ ਰੱਖ ਲਓ, ਕੋਈ ਤਰੱਕੀ ਵੱਲ ਨੂੰ ਹੈ ਹੀ ਨਹੀਂ ਵੀ ਅਸੀਂ ਤਰੱਕੀ ਕਰੀਏ। ਰੌਲਾ ਪਾਈ ਜਾਂਦੇ ਆ, ਹਾਏ ਪੰਜਾਬ 'ਚ ਅਮੂਲ ਆ ਗਿਆ, ਹਾਏ ਅਮੂਲ ਆ ਗਿਆ। ਜੇ ਤੁਸੀਂ ਨਹੀਂ ਤਰੱਕੀ ਕਰੋਗੇ ਤਾਂ ਅਗਲਿਆਂ ਨੇ ਤਾਂ ਆਉਣਾ ਹੀ ਆ। ਜੇ ਤੁਸੀਂ ਨਹੀਂ ਤਰੱਕੀ ਕਰੋਗੇ, ਅਗਲਿਆਂ ਨੇ ਤਾਂ ਤੁਹਾਡੇ ਪੈਰ ਰੱਖਣਾ ਹੀ ਆ। ਤੁਸੀਂ ਤਰੱਕੀ ਕਰੋ। ਤੁਸੀਂ ਕਿਉਂ ਨਹੀਂ? ਅਮੂਲ ਕਹਿੰਦੇ ਗੁਜਰਾਤ 'ਚੋਂ ਆ ਗਿਆ ਜੀ ਪੰਜਾਬ 'ਚ, ਤੁਸੀਂ ਗੁਜਰਾਤ ਜਾ ਕੇ ਆਪਣਾ ਪੈਰ ਪਸਾ ਲਓ। ਤੁਹਾਡੇ ਕੋਲ ਹੈ ਨਹੀਂ ਇੱਦਾਂ ਤਾਂ ਤੁਸੀਂ ਵੀ ਚੱਲ ਜਾਓ। ਥੋ ਕਿੰਨਾ ਦੁੱਧ ਆ ਪੰਜਾਬ ਦੇ ਵਿੱਚ, ਗੁਜਰਾਤ ਨਾਲੋਂ ਜ਼ਿਆਦਾ ਦੁੱਧ ਆ ਪੰਜਾਬ ਦੇ ਵਿੱਚ। ਫਿਰ ਕਹਿੰਦੇ ਗੁਜਰਾਤ ਤੋਂ ਆ ਗਈ ਅਮੂਲ, ਆ ਗਈ ਜੀ ਪੰਜਾਬ ਦੇ ਵਿੱਚ। ਇਹ ਗੁਜਰਾਤ ਦੇ ਵਿੱਚ ਕੋਆਪਰੇਟ ਆ, ਜਦੋਂ ਇਹ ਬਾਹਰ ਆ ਗਈ ਤਾਂ ਇਹ ਕਾਰਪੋਰੇਟ ਵਾ। ਦੇਖੋ ਜੀ, ਸਹੀ ਗੱਲ ਵਾ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ। ਤੁਸੀਂ ਜੇ ਤੁਸੀਂ ਤਰੱਕੀ ਵੱਲ ਨੂੰ ਨਾ ਜਾਓਗੇ ਤਾਂ ਅਗਲਿਆਂ ਨੇ ਤਾਂ ਆਉਣਾ ਹੀ ਆ। ਫਿਰ ਅਗਲਿਆਂ ਨੇ ਤਾਂ ਤੁਹਾਨੂੰ ਫੇਲ ਕਰਨ ਵੱਲ ਲੈ ਕੇ ਜਾਣਾ, ਤੁਹਾਡੇ ਆਪਣੀਆਂ ਹੀ ਗਲਤੀਆਂ ਵਾ ਫੇਲ ਹੋਣ ਦੀਆਂ। ਹਰ ਬੰਦਾ ਸਰਕਾਰੀ ਮਹਿਕਮੇ 'ਚ ਜਿਹੜਾ ਲੱਗਾ ਆ, ਉਹ ਕਹਿੰਦਾ ਆ ਮੇਰੀ ਜੇਬ ਭਰ ਜਾਵੇ, ਸਾਨੂੰ ਕਿਸੇ ਨਾਲ ਕੀ। ਇਹ ਕੋਈ ਨਹੀਂ ਸੋਚਦਾ ਵੀ ਸਾਡੀ ਜੇਬ ਭਰ ਜਾਵੇ, ਢੱਠੇ ਖੂਹ 'ਚ ਪੈਣ ਫਾਰਮਰ, ਢੱਠੇ ਖੂਹ 'ਚ ਪਵੇ ਪੰਜਾਬ, ਪੰਜਾਬ ਦੇ ਫਾਰਮਰ।
ਯਾਰ, ਜੇ ਅਸੀਂ ਕਹਿੰਦੇ ਆ ਨਾ ਪੰਜਾਬ ਨੂੰ ਖੁਸ਼ਹਾਲ ਬਣਾਉਣਾ ਆ, ਤਾਂ ਸਾਨੂੰ ਆਪਣੇ ਸਰਕਾਰੀ ਅਦਾਰੇ ਵੇਰਕਾ ਨੂੰ ਚਲੋ ਰੱਖ ਲਓ ਜਾਂ ਜਿੱਦਾਂ ਹਰ ਪਾਸੇ ਜਿੱਥੋਂ ਵੀ ਹੈ ਦੁੱਧ, ਸਾਨੂੰ ਉਹਨੂੰ ਖੁਸ਼ਹਾਲ ਬਣਾਉਣਾ ਪੈਣਾ ਕਿ ਫਾਰਮਰਾਂ ਨੂੰ, ਜਿਹੜੇ ਦੁੱਧ ਪੈਦਾ ਕਰਦੇ ਆ, ਉਹਨੂੰ ਵੱਧ ਤੋਂ ਵੱਧ ਰੇਟ ਮਿਲ ਸਕੇ ਦੁੱਧ ਦਾ। ਉਹਦੇ ਲਈ ਸਾਨੂੰ ਤਰੱਕੀ ਕਰਨੀ ਪੈਣੀ ਆ। ਕਿੰਨਾ ਇਹਨਾਂ ਦਾ ਦੁੱਧ ਵਿਕਦਾ ਹੁੰਦਾ ਸੀ, ਵੇ ਘਟ ਗਿਆ ਵਿਕਣੋਂ। ਹੁਣ ਕਹਿੰਦੇ ਅਮੂਲ ਦਾ ਵਿਕਦਾ ਜੀ ਦਿੱਲੀ ਦੇ ਵਿੱਚ ਜ਼ਿਆਦਾ, ਇਹਨਾਂ ਦਾ ਘਟ ਗਿਆ। ਕਿਉਂ? ਇਹਨਾਂ ਦੀ ਗਲਤੀਆਂ ਕਰਕੇ। ਫਲਾਨਾ ਪਲਾਂਟ ਜੀ ਇੰਨੇ ਕਰੋੜ ਘਾਟੇ ਵਿੱਚ ਚੱਲ ਰਿਹਾ ਵਾ, ਫਲਾਨਾ ਪਲਾਂਟ ਇੰਨੇ ਕਰੋੜ ਘਾਟੇ 'ਚ ਚੱਲ ਰਿਹਾ, ਆਹ ਪਲਾਂਟ ਦੇ ਵਿੱਚ ਇੰਨਾ ਕਰੋੜ ਦਾ ਘਪਲਾ ਹੋ ਗਿਆ। ਇਹ ਆਮ ਖਬਰਾਂ ਸੁਣਦੇ ਆ ਅਸੀਂ। ਐਡੇ ਐਡੇ ਘਪਲੇ ਹੋਣੇ ਆ, ਘਾਟੇ ਵਿੱਚ ਪਲਾਂਟ ਚੱਲਣੇ ਆ, ਤਾਂ ਰੇਟ ਤਾਂ ਆਟੋਮੈਟਿਕਲੀ ਘਟਣੇ ਆ ਨਾ ਫਿਰ ਦੁੱਧ ਦੇ। ਦੁੱਧ ਦਾ ਰੇਟ ਘਟੂਗਾ, ਫਾਰਮਰਾਂ ਨੂੰ ਰੇਟ ਘੱਟ ਮਿਲੂਗਾ ਤੇ ਫਾਰਮਰਾਂ ਦਾ ਇੱਧਰ ਨੂੰ ਉਤਸ਼ਾਹ ਹੀ ਨਹੀਂ ਰਹਿਣਾ। ਜਦੋਂ ਉਹਨਾਂ ਨੂੰ ਕੁਝ ਬਚਣਾ ਹੀ ਨਹੀਂ, ਉਹਨਾਂ ਨੂੰ ਦੁੱਧ ਦੇ ਵਿੱਚੋਂ ਗੋਹਾ ਵੀ ਪੱਲੇ ਨਹੀਂ ਪੈਣਾ, ਤਾਂ ਲੋਕਾਂ ਨੇ ਤਾਂ ਆਪੇ ਪਿੱਛੇ ਹਟਣਾ ਵਾ। ਮਾੜੇ ਹਾਲਾਤ ਇਸ ਵੇਲੇ। ਸਾਨੂੰ ਵੈਸੇ ਜਿੰਨੇ ਫਾਰਮਰ ਆ ਨਾ ਦੁੱਧ ਪੈਦਾ ਕਰਦੇ ਆ, ਸਾਰਿਆਂ ਨੂੰ ਇਹ ਸੋਚਣਾ ਚਾਹੀਦਾ ਭਈ ਇਹ ਇਸ ਪਾਸੇ ਨੂੰ ਇਸ ਪਾਸੇ ਨੂੰ ਆਵਾਜ਼ ਉਠਾਓ ਕਿ ਤਰੱਕੀ ਵੱਲ ਨੂੰ ਜਾਵੇ ਸਾਡਾ ਸਰਕਾਰੀ ਮਹਿਕਮਾ ਜਿਹੜਾ ਸਾਡੇ ਕੋਲ ਦੁੱਧ ਚੱਕਦੇ ਆ, ਕਿਉਂਕਿ ਜਿੰਨੀਆਂ ਵੀ ਪ੍ਰਾਈਵੇਟ ਕੰਪਨੀਆਂ ਵਾ, ਪ੍ਰਾਈਵੇਟ ਪਲਾਂਟ ਆ ਦੁੱਧ ਵਾਲੇ, ਉਹ ਸਰਕਾਰੀ ਅਦਾਰੇ ਵੇਰਕਾ ਨੂੰ ਦੇਖ ਕੇ ਹੀ ਆਪਣੇ ਰੇਟ ਤੈਅ ਕਰਦੇ। ਜੇ ਤਾਂ ਵੇਰਕਾ ਦੋ ਰੁਪਏ ਚੱਕ ਦਿੰਦਾ ਤਾਂ ਦੋ ਰੁਪਏ ਉਹ ਵੀ ਵਧਾ ਦਿੰਦੇ ਆ, ਜੇ ਤਾਂ ਦੋ ਰੁਪਏ ਘਟਾਉਂਦਾ ਤਾਂ ਉਹ ਵੀ ਦੋ ਰੁਪਏ ਘਟਾਉਂਦੇ ਆ। ਇਸ ਕਰਕੇ ਜੇ ਉਹ ਰੇਟ ਵਧੀਆ ਦਊਗੇ ਫਾਰਮਰਾਂ ਨੂੰ, ਤਾਂ ਹੀ ਸਾਡਾ ਫਾਰਮਰ ਖੁਸ਼ਹਾਲ ਹੋਊਗਾ, ਤਾਂ ਹੀ ਸਾਡਾ ਦੁੱਧ ਬਚੂਗਾ, ਤਾਂ ਹੀ ਫਾਰਮਰ ਬਚੂਗਾ, ਤਾਂ ਹੀ ਸਾਡੇ ਪਸ਼ੂ ਬਚੂਗੇ। ਮਾਹਿਰਾਂ ਦਾ ਕਹਿਣਾ ਇਹ ਆ ਕਿ ਗਾਂ ਦੇ ਦੁੱਧ ਦਾ ਰੇਟ ਡੇਢ ਕਿਲੋ ਫੀਡ ਦੇ ਰੇਟ ਦੇ ਬਰਾਬਰ ਗਾਂ ਦਾ ਇੱਕ ਕਿਲੋ ਗਾਂ ਦੇ ਦੁੱਧ ਦਾ ਰੇਟ ਚਾਹੀਦਾ ਤੇ ਮੱਝ ਦਾ ਇੱਕ ਕਿਲੋ ਦੁੱਧ ਦਾ ਰੇਟ ਦੋ ਕਿਲੋ ਫੀਡ ਦੇ ਰੇਟ ਦੇ ਬਰਾਬਰ ਚਾਹੀਦਾ। ਮਤਲਬ ਸਪਸ਼ਟ ਵਾ, ਪੰਜਾਹ, ਪਚਵੰਜਾ, ਸੱਠ ਰੁਪਏ ਕਿਲੋ ਗਾਂ ਦਾ, ਪੰਜਾਹ ਪਚਵੰਜਾ ਤੇ ਸੱਤਰ ਅੱਸੀ ਰੁਪਏ ਕਿਲੋ ਮੱਝ ਦਾ ਰੇਟ ਚਾਹੀਦਾ ਵਾ ਦੁੱਧ ਦਾ। ਪਰ ਇਹ ਸਿਰਫ ਕਿਤਾਬੀ ਗੱਲਾਂ ਹੀ ਆ ਤੇ ਗਰਾਊਂਡ ਲੈਵਲ ਤੇ ਕੁਝ ਹੋਰ ਹੀ ਆ। ਤੀਹ ਬੱਤੀ ਰੁਪਏ, ਤੇਤੀ ਰੁਪਏ, ਚੌਂਤੀ ਰੁਪਏ ਰੇਟ ਗਾਵਾਂ ਦਾ, ਉਹ ਵੀ ਜਿਹਦੀ ਚੰਗੀ ਫੈਟ ਆਉਂਦੀ ਆ ਪੈਂਤੀ ਛੱਤੀ ਰੁਪਏ ਉਹਦਾ ਰੇਟ ਲੱਗਦਾ, ਨਹੀਂ ਤਾਂ ਬੱਤੀ ਤੇਤੀ, ਬੱਤੀ ਤੇਤੀ। ਤੋ ਇਹ ਵੀ ਇੱਕ ਦੁੱਖ ਦੀ ਰਗ ਵਾ ਮਿੱਤਰੋ। ਹਾਲਾਤ ਮਾੜੇ ਆ, ਇਹ ਟਾਈਮ 'ਚ ਤਾਂ ਗੋਹਾ ਵੀ ਨਹੀਂ ਬਚਦਾ। ਤੋ ਗਲਤੀਆਂ ਤਾਂ ਬਹੁਤ ਵਾ ਸਾਡੀਆਂ ਆਪਣੀਆਂ ਸਰਕਾਰਾਂ ਦੀਆਂ ਵੀ, ਇਸ ਪਾਸੇ ਨੂੰ ਧਿਆਨ ਹੀ ਹੈ ਨਹੀਂ ਕਿ ਸਾਡਾ ਜਿਹੜਾ ਫਾਰਮਰ ਆ ਉਹ ਕਿੱਦਾਂ ਖੁਸ਼ਹਾਲ ਰਹੇ, ਕਿੱਦਾਂ ਸਾਡਾ ਅਦਾਰਾ ਜੀਂਦਾ ਰਹੂਗਾ। ਬਾਹਰਲੀਆਂ ਕੰਪਨੀਆਂ ਆ ਕੇ ਫਿਰ ਰੌਲਾ ਪਾਉਂਦੇ, ਹਾਏ ਆ ਗਈ, ਹਾਏ ਫਲਾਨੀ ਆ ਗਈ, ਹਾਏ ਅਮੂਲ ਆ ਗਈ। ਫਿਰ ਰੌਲਾ ਪਾਉਣ ਦਾ ਕੋਈ ਫਾਇਦਾ ਨਹੀਂ ਜੇ ਤੁਸੀਂ ਕੋਈ ਤਰੱਕੀ ਨਹੀਂ ਕਰਨੀ ਤਾਂ।
ਜੇ ਤੁਸੀਂ ਆਪਣੇ ਬਦਲਦੇ ਸਮੇਂ ਨਾਲ ਬਦਲਣਾ ਪੈਂਦਾ ਵਾ, ਜੇ ਤੁਸੀਂ ਉੱਥੇ ਖੜੇ ਰਹੋਗੇ ਨਾ, ਖੜੇ ਪਾਣੀ ਦੀ ਵਾਂਗ ਮੁਸ਼ਕਣ ਲੱਗ ਪਓਗੇ, ਤੁਸੀਂ ਫੇਲ ਹੋ ਜਾਓਗੇ। ਇਸ ਕਰਕੇ ਬਦਲਣਾ ਬੜੇ ਜ਼ਰੂਰੀ ਹੈ ਸਮੇਂ ਦੇ ਨਾਲ ਨਾਲ। ਤੇ ਅਗਲਾ ਹੈਗਾ ਇਹ ਇਹ ਵੀ ਇੱਕ ਫਾਰਮਰਾਂ ਨਾ, ਡੇਅਰੀ ਫਾਰਮਰਾਂ ਦੇ ਫੇਲ ਹੋਣ ਦਾ ਮੁੱਖ ਕਾਰਨ ਵਾ ਘੱਟ ਦੁੱਧ ਦਾ ਰੇਟ। ਤੇ ਬਾਕੀ ਹੈਗਾ ਅੱਗੇ ਤੂੜੀ ਹੋ ਗਈ, ਫੀਡ ਜਿਹੜੀ ਅਸੀਂ ਬਣਾਉਂਦੇ ਆ ਉਹ ਅਸੀਂ ਪ੍ਰੋਪਰ ਤਰੀਕੇ ਨਾਲ ਬਣਾਈਏ। ਚਲੋ ਮੁੱਲ ਦੀ ਵੀ ਜੇ ਕਿਤੇ ਲੈਂਦੇ ਆ, ਕਿ ਸਾਡਾ ਜਿਹੜਾ ਖਰਚਾ ਵਾ ਉਹ ਦੁੱਧ ਤੋਂ ਨਾ ਵੱਧ ਜਾਵੇ, ਦੁੱਧ ਤੋਂ ਨਾ ਵੱਧ ਜਾਵੇ। ਉਲਟਾ ਤੁਹਾਡੀ ਜੇਬ 'ਚੋਂ ਜਦੋਂ ਪੈਸੇ ਜਾਣ ਲੱਗ ਪਊਗੇ ਤਾਂ ਤੁਹਾਡਾ ਘਾਟੇ ਵੱਲ ਤੁਸੀਂ ਆਟੋਮੈਟਿਕਲੀ ਜਾਣਾ ਹੀ ਜਾਣਾ ਆ, ਉਹ ਤਾਂ ਸਾਰਿਆਂ ਨੂੰ ਪਤਾ ਹੀ ਆ। ਤੇ ਬਾਕੀ ਜਿਹੜੇ ਫਾਰਮ ਦੇ ਵਿੱਚ ਸੱਤਰ ਪਰਸੈਂਟ ਪਸ਼ੂ ਦੁੱਧ ਦਿੰਦੇ ਹੋਣੇ ਚਾਹੀਦੇ ਆ, ਤੀਹ ਪਰਸੈਂਟ ਜਾਂ ਡਰਾਈ ਰੱਖ ਲਓ, ਸੂਣੇ ਵਾਲੇ ਆ ਪਸ਼ੂ ਉਹ ਹੋਣੇ ਚਾਹੀਦੇ ਆ। ਸੱਤਰ ਪਰਸੈਂਟ ਤੁਹਾਡੇ ਪਸ਼ੂ ਦੁੱਧ ਦੇਣੇ ਵਾਲੇ ਚਾਹੀਦੇ ਆ। ਇਹ ਨਾ ਹੋਵੇ ਸੱਤਰ ਪਰਸੈਂਟ ਤੁਹਾਡੇ ਪਸ਼ੂ ਡਰਾਈ ਆ, ਵੀਹ ਤੀਹ ਪਰਸੈਂਟ ਤੁਹਾਡੇ ਪਸ਼ੂ ਦੁੱਧ ਦੇ ਰਹੇ ਆ, ਤੁਸੀਂ ਫੇਰ ਵੀ ਘਾਟੇ ਵਾਲੇ ਜਾਓਗੇ। ਤੇ ਸੱਤਰ ਪਰਸੈਂਟ ਹੀ ਪਸ਼ੂ ਤੁਹਾਡੇ ਗੱਭਣ ਚਾਹੀਦੇ ਆ। ਇਹ ਨਾ ਹੋਵੇ ਕਿ ਤੁਹਾਡੇ ਪਸ਼ੂ ਖਾਲੀ ਆ ਜਾਂ ਉਹ ਫੰਡਰ ਹੋ ਗਏ, ਅੱਗੇ ਨਿਕਲੀ ਨਹੀਂ, ਉਹ ਉਹ ਰਿਪੀਟ ਹੋ ਗਈ, ਉਹ ਬੋਲਦੀ ਨਹੀਂ, ਉਹ ਤਾਂ ਵੀ ਇਹ ਅਸੀਂ ਘਾਟੇ ਵਾਲਾ। ਇਹ ਮੇਨ ਸਾਰੇ ਪ੍ਰਬੰਧ ਹੈਗੇ ਮੇਨ ਖੁਰਾਕ ਕਰਕੇ। ਜੇ ਅਸੀਂ ਵਧੀਆ ਖੁਰਾਕ ਪਸ਼ੂ ਨੂੰ ਪਾਵਾਂਗੇ ਨਾ, ਵਧੀਆ ਖੁਰਾਕ, mineral mixture, buffer, live yeast, toxin binder, ਵਧੀਆ ਇਹ ਸਭ ਕੁਝ ਪਾਉਨੇ ਆ, ਵਧੀਆ ਖੁਰਾਕ, ਵਧੀਆ ਸਾਈਲੇਜ, ਤਾਂ ਸਾਡਾ ਪਸ਼ੂ ਕਦੀ ਵੀ ਇਹ ਪ੍ਰੋਬਲਮ ਆ ਰਿਪੀਟ ਬਰੀਡਿੰਗ ਜਾਂ ਇਹ ਮਸਟਾਈਟਸ ਹੋ ਗਈ, ਇਹ ਚੀਜ਼ਾਂ ਦੀ ਨਹੀਂ ਆਊਗੀ। ਤੇ ਬਾਕੀ ਬੜੇ ਜਦੋਂ ਅਸੀਂ ਕੋਈ ਫਾਰਮ ਸ਼ੁਰੂ ਕਰਨਾ, ਵੱਡਾ ਸ਼ੈੱਡ ਬਣਾ ਲਿਆ, ਲੋੜ ਤੋਂ ਜ਼ਿਆਦਾ ਖਰਚਾ ਕਰ ਲਿਆ, ਲੋੜ ਤੋਂ ਜ਼ਿਆਦਾ ਲੋੜ ਤੋਂ ਜ਼ਿਆਦਾ ਖਰਚਾ ਕਰ ਲਿਆ। ਮੰਨ ਲਓ ਤੁਹਾਡਾ ਕੰਮ ਸੈੱਟ ਨਹੀਂ ਆਇਆ, ਤੁਸੀਂ ਵੀਹ ਲੱਖ ਰੁਪਈਆ ਜਾਂ ਦਸ ਲੱਖ ਰੁਪਈਆ, ਮੰਨ ਲਓ ਤੁਸੀਂ ਵੀਹ ਲੱਖ ਰੁਪਈਆ ਸ਼ੈੱਡ ਤੇ ਲਾਤਾ, ਜੇ ਤੁਹਾਡਾ ਕੰਮ ਫੇਲ ਹੋ ਗਿਆ, ਜੇ ਤੁਸੀਂ ਇਹਨੂੰ ਮੁੜ ਕੇ ਲੋਹੇ 'ਚ ਵੇਚਣਾ ਤਾਂ ਉਹ ਦਸ ਲੱਖ ਦਾ ਵੀ ਨਹੀਂ ਵੇਚਣਾ, ਅੱਧ ਮੁੱਲ ਦੇ ਵਿੱਚ ਵੀ ਵਿਕਣਾ ਨਹੀਂ ਹੈਗਾ। ਕਬਾੜ ਦੇ ਵਿੱਚ ਵੇਚਣਾ ਬੜਾ ਲੋਹਾ ਔਖਾ ਹੈ। ਪਹਿਲਾਂ ਹੀ ਸੋਚ ਸਮਝ ਕੇ ਫਾਰਮ ਸ਼ੁਰੂ ਕਰੀਏ। ਕੋਈ ਬਾਂਸ ਬੂੰਸ ਕੱਚੇ ਗੱਡ ਕੇ, ਗਾਡਰ ਗੱਡ ਕੇ ਉੱਤੇ ਬਾਂਸ ਪਾ ਕੇ ਭਾਵੇਂ ਟੈਂਪਰਰੀ ਪੰਜ ਦਸ ਪਸ਼ੂਆਂ ਤੋਂ ਸ਼ੁਰੂ ਕਰ ਲਓ, ਹੌਲੀ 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 ਗਰੋ ਕਰੀ ਜਾਓ, ਫਿਰ ਜਿੱਦਾਂ ਦੇ ਮਰਜ਼ੀ ਸ਼ੈੱਡ ਪਾ ਲਓ। ਜਦੋਂ ਤੁਹਾਡਾ ਇੱਕ ਵਾਰੀ ਕੰਮ ਚੱਲ ਪਿਆ ਨਾ, ਫਿਰ ਜਿੱਡੇ ਮਰਜ਼ੀ ਸ਼ੈੱਡ ਪਾ ਲਓ ਆਪਣੀ ਇਨਕਮ ਦੇ ਹਿਸਾਬ ਨਾਲ। ਪਹਿਲੇ ਫਾਹਾ ਨਾ ਲੈ ਲਓ, ਫਾਹਾ ਬਾਅਦ ਚ ਲਓ ਬੜੇ ਬੜੇ ਸ਼ੈੱਡਾਂ ਦਾ, ਬੜੇ ਬੜੀ ਮਸ਼ੀਨਰੀ ਦਾ।
ਜਿਹੜੀ ਡੇਅਰੀ ਫਾਰਮਿੰਗ ਆ, ਕਰਨੀ ਵਿਗਿਆਨਕ ਢੰਗ ਦੇ ਨਾਲ ਹੀ ਆ। ਇਹ ਨਹੀਂ ਭਈ ਦੇਸੀ ਤਰੀਕੇ ਹੀ ਵਰਤੀ ਜਾਣੇ ਪਹਿਲਾਂ। ਹੋਵੇ ਵਿਗਿਆਨਕ ਢੰਗ ਨਾਲ। ਸ਼ੈੱਡਾਂ ਤੇ ਹਿਸਾਬ, ਸ਼ੈੱਡਾਂ ਤੇ ਜਿਹੜਾ ਖਰਚਾ ਕਰਨਾ ਉਹ ਪਹਿਲਾਂ ਸੋਚ ਸਮਝ ਕੇ ਕਰੋ। ਸ਼ੈੱਡ ਤੇ ਹਿਸਾਬ ਦਾ ਖਰਚਾ ਕਰ ਲਓ, ਜਦੋਂ ਜਿੱਦਾਂ ਜਿੱਦਾਂ ਇਨਕਮ ਵਧੀ ਜਾਏ ਉੱਦਾਂ ਉੱਦਾਂ ਆਪਣਾ ਸ਼ੈੱਡ ਤੁਸੀਂ ਵਧੀਆ ਬਣਾ ਲਓ। ਸੋ ਇਹ ਕਾਰਨ ਵਾ ਮੇਨ ਆਪਣੇ ਜਿਹੜੇ ਡੇਅਰੀ ਫਾਰਮ ਦੇ ਫੇਲ ਹੋਣ ਦੇ, ਤੇ ਛੋਟੀ ਛੋਟੀਆਂ ਗੱਲਾਂ ਆ ਜਿਹੜੀਆਂ ਵੱਡੀਆਂ ਵੱਡੀਆਂ ਗਲਤੀਆਂ ਬਣ ਜਾਂਦੀਆਂ ਵਾ ਸਾਡੀਆਂ। ਤੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਜੇ ਤੁਹਾਨੂੰ ਵਧੀਆ ਲੱਗੇ ਸਾਡੇ ਵਿਚਾਰ ਤੇ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ। ਧੰਨਵਾਦ ਸਾਰੇ ਵੀਰਾਂ ਨੂੰ, ਸਤਿ ਸ੍ਰੀ ਅਕਾਲ।